ਹਰ ਇੱਕ ਦੀ ਤਮੰਨਾ ਹੁੰਦੀ ਹੈ ਮੇਰੀ ਅੱਖਾਂ ਦੀ ਨਿਗਾਹ ਜਿਹੜੀ ਸਾਰੀ ਜ਼ਿੰਦਗੀ ਕਾਇਮ ਰਹੇ, ਮੇਰੇ ਕਦੇ ਐਨਕ ਨਾ ਲੱਗੇ। ਅਤੇ ਇਹ ਤੁਸੀਂ ਬਿਲਕੁਲ ਆਪਣੇ ਇਹ ਨਿਗਾਹ ਜਿਹੜੀ ਠੀਕ ਰੱਖ ਸਕਦੇ ਹੋ, ਅੱਖਾਂ ਦੀ ਨਿਗਾਹ ਨੂੰ ਬਰਕਰਾਰ ਰੱਖ ਸਕਦੇ ਹੋ, ਅੱਖਾਂ ਆਪਣੀਆਂ ਅੱਖਾਂ ਨੂੰ ਸਾਰੀ ਜ਼ਿੰਦਗੀ ਵਾਸਤੇ ਠੀਕ ਰੱਖ ਸਕਦੇ ਹੋ, ਕਦੇ ਵੀ ਤੁਹਾਡੇ ਐਨਕ ਨਾ ਲੱਗੇ। ਉਹਦਾ ਇੱਕ ਆਯੁਰਵੇਦ ਦਾ ਬਹੁਤ ਵਧੀਆ formula ਤੁਹਾਨੂੰ ਦੱਸਣ ਲੱਗਿਆ। ਸਾਡਾ ਪ੍ਰੈਕਟੀਕਲੀ ਕਰਿਆ ਹੋਇਆ, ਮੇਰੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਇਹ ਫਾਰਮੂਲੇ ਨੂੰ ਕਰਿਆ ਅਤੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਦੱਸਿਆ, ਬਹੁਤ ਨੇ ਇਹਦਾ ਫਾਇਦਾ ਉਠਾਇਆ। ਮੇਰੇ ਪਿਤਾ ਜੀ ਵੀ ਇਹ formula ਕਰਦੇ ਰਹੇ ਆਖਰੀ ਸਮੇਂ ਤੱਕ, ਉਹਨਾਂ ਦੀ ਨਿਗਾਹ ਅੱਖਾਂ ਦੀ ਬਿਲਕੁਲ ਕਾਇਮ ਰਹੀ, ਕਦੇ ਐਨਕ ਨਹੀਂ ਲੱਗੀ ਉਹਨਾਂ ਦੇ। ਸੋ ਆਯੁਰਵੇਦ ਦੇ ਵਿੱਚੋਂ ਹੀ ਇਹ formula, ਮਹਾਰਿਸ਼ੀ ਸੁਸ਼ਰਤਾ ਦਾ formula, ਪਹਿਲਾਂ ਵੀ ਮੈਂ ਵੀਡੀਓ 'ਚ ਦੱਸ ਚੁੱਕਿਆ, ਕਈ ਵਾਰੀ ਵੀਡੀਓ ਪਾਈ ਆ। ਕਦੇ ਵੀ ਐਨਕ ਨਹੀਂ ਲੱਗੂ, ਤੁਸੀਂ ਕੋਈ ਦਵਾਈ ਨਹੀਂ ਪਾਉਣ ਦੀ ਲੋੜ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। ਛੋਟਾ ਜਿਹਾ ਕੰਮ ਹੈ ਤੁਸੀਂ ਕਰਨਾ ਹਰ ਰੋਜ਼, ਕਦੇ ਤੁਹਾਨੂੰ ਐਨਕ ਲਾਉਣ ਦੀ ਲੋੜ ਨਹੀਂ ਪਊਗੀ, ਨਿਗਾਹ ਤੁਹਾਡੀ ਬਿਲਕੁਲ ਸਹੀ ਰਹੂਗੀ। ਕਰਨਾ ਕੀ ਤੁਹਾਨੂੰ ਦੱਸਦਾ। ਮਹਾਰਿਸ਼ੀ ਸੁਸ਼ਰਤਾ ਦਾ ਨਾਮ ਲਿਆ ਤੁਸੀਂ ਸੁਣ ਕਹੋਗੇ ਮਹਾਰਿਸ਼ੀ ਸੁਸ਼ਰਤਾ। ਮਹਾਰਿਸ਼ੀ ਸੁਸ਼ਰਤਾ ਉਹ ਹੋਏ ਨੇ ਜਿਨ੍ਹਾਂ ਨੇ ਸਾਰੀ ਦੁਨੀਆ 'ਚ ਸਭ ਤੋਂ ਪਹਿਲਾਂ ਜਿਹੜਾ ਆਪਰੇਸ਼ਨ ਉਹਨਾਂ ਨੇ ਕਰਿਆ। ਤੁਸੀਂ ਗੂਗਲ ਕਰਕੇ ਦੇਖ ਲਓ, ਦੇਖੋਗੇ ਤੁਸੀਂ ਅਗਰ ਗੂਗਲ 'ਤੇ ਭਰ ਕੇ god of surgery, god of surgery, ਤਾਂ ਮਹਾਰਿਸ਼ੀ ਸੁਸ਼ਰਤਾ ਦਾ ਨਾਮ ਆਏਗਾ। ਬਹੁਤ ਵੱਡੇ ਮਾਣ ਦੀ ਗੱਲ ਆ ਸਾਡੇ ਵਾਸਤੇ, ਸਾਡੇ ਭਾਰਤ ਦੇ ਉਹ ਰਿਸ਼ੀ ਹੋਏ ਨੇ ਮਹਾਰਿਸ਼ੀ ਸੁਸ਼ਰਤਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਰੇਸ਼ਨ ਕਰਿਆ। ਮਤਲਬ ਆਪਰੇਸ਼ਨਾਂ ਦੀ ਉੱਥੋਂ ਹੀ ਸ਼ੁਰੂਆਤ ਹੋਈ ਸਾਡੇ ਦੇਸ਼ ਤੋਂ, ਸਾਡੇ ਭਾਰਤ ਤੋਂ। ਸੋ ਗੂਗਲ ਕਰਕੇ ਦੇਖ ਲਓ, ਪਤਾ ਲੱਗ ਜੂ। ਬਾਕੀ ਮੈਂ formula ਦੱਸਦਾ ਇੱਕ, ਉਹਨਾਂ ਦੇ ਹੀ ਜਿਹੜੇ ਮੇਰੇ ਪਿਤਾ ਜੀ ਨੇ ਆਯੁਰਵੈਦਿਕ ਗ੍ਰੰਥਾਂ ਦਾ ਅਧਿਐਨ ਕਰਦੇ ਹੋਏ ਉਹਨਾਂ ਦੇ ਮੂਹਰੇ formula ਆਇਆ, ਉਹਨਾਂ ਨੇ ਅਜਮਾਇਆ, ਫਿਰ ਆਪਣੇ ਆਪ ਆਪਣੇ 'ਤੇ ਅਪਲਾਈ ਕਰਿਆ ਮੇਰੇ ਪਿਤਾ ਜੀ ਨੇ, ਲੱਖਾਂ ਲੋਕਾਂ ਨੂੰ ਦੱਸਿਆ, ਬਹੁਤ ਫਾਇਦਾ ਉਠਾਇਆ। ਬਾਕੀ ਹੋਰ ਦੱਸ ਦੇਵਾਂ ਮੈਂ, ਇੱਕ ਸਾਡੇ ਵੱਲੋਂ ਆਈ ਡਰੋਪ ਹੈਗੀ ਆ, ਅਸੀਂ ਜੜੀ ਬੂਟੀਆਂ ਦਾ ਅਰਕ ਕੱਢ ਕੇ ਉਹ ਆਈ ਡਰੋਪ ਤਿਆਰ ਕਰਦੇ ਹਾਂ, ਅੱਖਾਂ 'ਚ ਪਾਉਣ ਵਾਸਤੇ ਦਿੰਦੇ ਹਾਂ। ਜਿਨ੍ਹਾਂ ਦੇ ਐਨਕਾਂ ਲੱਗੀਆਂ ਨੇ, ਨਿਗਾਹ ਕਮਜ਼ੋਰ ਹੁੰਦੀ ਹੈ, ਉਹਨਾਂ ਵਾਸਤੇ ਉਹ ਹੁੰਦੀ ਹੈ, ਬਿਲਕੁਲ ਫ੍ਰੀ ਆਫ ਕੋਸਟ ਦਿੰਦੇ ਹਾਂ। ਕਦੇ ਵੀ ਤੁਸੀਂ ਆ ਕੇ ਸਾਡੇ ਤੋਂ ਲੈ ਸਕਦੇ ਹੋ। ਐਤਵਾਰ, ਸੋਮਵਾਰ, ਸ਼ੁੱਕਰਵਾਰ ਗਿਆਰਾਂ ਤੋਂ ਚਾਰ ਵਜੇ ਤੱਕ ਮਿਲਦਾ ਹੁੰਦਾ ਧੂਰੀ ਮੈਂ, ਠੀਕ ਹੈ ਜੀ। ਐਡਰੈਸ ਮੇਰਾ ਦਿੱਤਾ ਹੁੰਦਾ, ਫੋਨ ਨੰਬਰ ਹੁੰਦਾ, ਫੋਨ ਕਰਕੇ ਤੁਸੀਂ ਲੈ ਸਕਦੇ ਹੋ ਆ ਕੇ। ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ ਅੱਖਾਂ ਦੀ ਦਵਾਈ, ਅੱਖਾਂ ਦੇ ਵਿੱਚ ਪਾਉਣ ਵਾਸਤੇ ਆਈ ਡਰੋਪ। ਮੇਰੇ ਪਿਤਾ ਜੀ ਵੀ ਦਿੰਦੇ ਸੀ ਅਤੇ ਉਹਨਾਂ ਤੋਂ ਬਾਅਦ ਅਸੀਂ ਵੀ ਉਹ ਦਵਾਈ ਜਿਹੜੀ ਅੱਖਾਂ 'ਚ ਪਾਉਣ ਵਾਲੀ ਫ੍ਰੀ ਵੰਡਦੇ ਹਾਂ, ਉਹਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਸੋ formula ਤੁਸੀਂ ਨੋਟ ਕਰੋ ਕੀ ਕਰਨਾ, ਸਾਰੀ ਜ਼ਿੰਦਗੀ ਤੁਹਾਡੀ ਨਿਗਾਹ ਬਰਕਰਾਰ ਰਹੂ, ਠੀਕ ਰਹੂਗੀ, ਕਦੇ ਵੀ ਐਨਕ ਲਾਉਣ ਦੀ ਲੋੜ ਨਹੀਂ ਪਊਗੀ। ਧਿਆਨ ਰੱਖੋ, ਤੁਸੀਂ ਫਾਰਮੂਲੇ ਨੂੰ ਆਪਣੇ ਪੱਲੇ ਬੰਨ੍ਹ ਲਓ, ਬੱਚਿਆਂ ਨੂੰ ਵੀ ਦੱਸੋ, ਆਪਣੇ ਪਰਿਵਾਰ 'ਚ ਦੱਸੋ। ਇੱਕ ਗੱਲ ਨੋਟ ਕਰਿਓ ਜ਼ਰੂਰ, ਇੱਕ ਧਿਆਨ ਦੇਣ ਵਾਲੀ ਗੱਲ ਹੈ, ਜਿਹਦੇ ਆਪਰੇਸ਼ਨ ਹੋਇਆ ਅੱਖਾਂ ਦਾ ਜਾਂ ਲੈਂਜ ਕਰਾਇਆ ਜਾਂ ਕੋਈ ਅੱਖਾਂ ਦਾ ਕੋਈ ਵੀ ਆਪਰੇਸ਼ਨ ਕਰਾਇਆ ਕਿਸੇ ਤਰ੍ਹਾਂ ਦਾ, ਉਹ ਇਹ ਨਾ ਕਰਿਓ formula, ਉਹ ਡਾਕਟਰ ਦੀ ਸਲਾਹ ਨਾਲ ਹੀ ਕਰੋ ਜਿਹੜਾ ਉਸ ਕਰਨਾ, ਠੀਕ ਹੈ ਜੀ। ਜਦੋਂ ਵੀ ਖਾਣਾ ਖਾਂਦੇ ਆਪਾਂ, ਜਦੋਂ ਵੀ ਖਾਣਾ ਖਾਂਦੇ ਹਾਂ, ਸਵੇਰੇ ਸ਼ਾਮ, ਦਿਨ 'ਚ ਦੋ ਵਾਰੀ ਆਪਾਂ ਖਾਣਾ ਖਾਂਦੇ ਹਾਂ, ਦੋਏ ਟਾਈਮ ਖਾਣਾ ਖਾ ਕੇ ਆਪਾਂ ਹੱਥ ਧੋ ਲੈਂਦੇ ਹਾਂ। ਹੱਥ ਧੋ ਕੇ ਚੰਗੀ ਤਰ੍ਹਾਂ ਪਹਿਲਾਂ ਹੱਥ ਧੋਣੇ ਨੇ, ਸਾਬਣ ਨਾਲ ਧੋ ਲਓ ਚਾਹੇ, ਅਗਰ ਮਿਰਚਾਂ ਹੱਥਾਂ ਨੂੰ ਲੱਗੀਆਂ ਨੇ ਚੰਗੀ ਤਰ੍ਹਾਂ ਹੱਥ ਧੋ ਲਓ। ਚੰਗੀ ਤਰ੍ਹਾਂ ਹੱਥ ਧੋ ਕੇ, ਗਿੱਲੇ ਗਿੱਲੇ ਹੱਥ ਹੁੰਦੇ ਨੇ, ਇੱਦਾਂ ਕਰਨੇ ਇੱਕ ਦੋ ਵਾਰੀ ਗਿੱਲੇ ਗਿੱਲੇ ਹੱਥਾਂ ਨੂੰ, ਟਾਵਲ ਨਾਲ ਸਾਫ਼ ਨਹੀਂ ਕਰਨੇ, ਹੱਥ ਧੋ ਕੇ ਗਿੱਲੇ ਹੱਥ ਹੱਥ ਇੱਦਾਂ ਕਰਕੇ ਐਂ ਅੱਖਾਂ 'ਤੇ ਫੇਰਨੇ ਆ, ਐਂ ਦੋ ਤਿੰਨ ਵਾਰੀ ਬਸ ਅੱਖਾਂ 'ਤੇ ਐਵੇਂ ਕਰ ਲਓ। ਜ਼ੋਰ ਦੀ ਨਹੀਂ ਮਲਦੀਆਂ ਹੈਗੀਆਂ, ਕਿਤੇ ਐਵੇਂ ਲੱਗ ਜਾਓ ਮਲਣ ਮਲੋ ਜ਼ੋਰ ਜ਼ੋਰ ਦੀ ਅੱਖਾਂ ਲਾਲ ਕਰ ਲਓ, ਐਵੇਂ ਨਹੀਂ ਕਰਨਾ। ਆਰਾਮ ਨਾਲ ਐਵੇਂ ਆਰਾਮ ਨਾਲ ਦੋ ਤਿੰਨ ਵਾਰੀ ਅੱਖਾਂ 'ਤੇ ਐਂ ਫੇਰਨੇ ਹੱਥ, ਮਤਲਬ ਜਿਹੜੀਆਂ ਪਲਕਾਂ ਨੇ ਇੱਥੋਂ ਹਿੱਲਣ, ਐਕਸਰਸਾਈਜ਼ ਹੋ ਗਿਆ, ਅੱਖਾਂ ਦੀ ਐਕਸਰਸਾਈਜ਼ ਹੋ ਜੇ। ਜਿਹੜਾ ਖਾਣਾ ਖਾ ਕੇ ਸਾਡੀ ਅੱਖਾਂ ਦੇ ਵਿੱਚ ਪਾਣੀ ਆਉਂਦਾ, ਉਹਦਾ ਆਪਾਂ ਇਹ ਅੱਖਾਂ ਜਦੋਂ ਆਪਾਂ ਮਲ ਹੱਥ ਫੇਰਾਂਗੇ ਅੱਖਾਂ 'ਤੇ, ਉਹ ਸਾਨੂੰ ਲਾਭ ਦਊਗਾ। ਜਿਹੜਾ ਅੱਖਾਂ ਦੇ ਵਿੱਚ ਪਾਣੀ ਆਇਆ ਹੁੰਦਾ ਉਹ ਸਾਨੂੰ ਲਾਭ ਦਊ, ਅੱਖਾਂ ਨੂੰ ਮੋਤੀਏ ਤੋਂ ਬਚਾਊਗਾ। ਮੋਤੀਆ ਹੋਣ ਤੋਂ ਬਚੋਗੇ, ਅੱਖਾਂ ਦੀ ਨਿਗਾਹ ਘਟਣ ਤੋਂ ਬਚੋਗੇ, ਅੱਖਾਂ ਦੀਆਂ ਹੋਰ ਪ੍ਰੋਬਲਮਾਂ ਹੋਣ ਵਾਲੀਆਂ ਨੇ ਜਿਹੜੀਆਂ, ਉਹਨਾਂ ਤੋਂ ਬਚੋਗੇ। ਇਹ formula ਅਪਣਾਓ ਜ਼ਿੰਦਗੀ 'ਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਫੋਲੋ ਕਰ ਦਿਓ ਪੇਜ ਨੂੰ ਨਹੀਂ ਕਰਿਆ, ਵੀਡੀਓ ਆਉਂਦੀਆਂ ਰਹਿਣਗੀਆਂ ਤੁਹਾਡੇ ਤੱਕ। vaid Charan kamal ਸਿੰਘ, ਮੈਂ ਧੂਰੀ ਤੋਂ old Ayurveda ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਵੀਡੀਓ ਪਾਉਂਦਾ ਰਹਿਣਾ ਹੁੰਦਾ ਮੈਂ। ਅਤੇ ਸਾਡਾ ਪਿੱਛੇ ਪ੍ਰੈਕਟੀਕਲ ਹੀ ਹੈ ਮੇਰੇ ਪਿਤਾ ਜੀ ਦਾ, ਸਾਡੇ ਗੁਰੂ ਸੰਤ ਗੋਬਿੰਦ ਦਾਸ ਜੀ, ਅਤੇ ਸਾਡਾ ਪਰੰਪਰਾਗਤ ਜਿਹੜੀ ਆਯੁਰਵੈਦਿਕ ਸੇਵਾ ਚੱਲ ਰਹੀ ਹੈ, ਤੁਹਾਨੂੰ ਪਤਾ ਹੀ ਹੋਊ ਸਾਰਿਆਂ ਨੂੰ। ਅਤੇ ਇਹਦੇ ਵਿੱਚੋਂ ਹੀ ਆਯੁਰਵੇਦ ਦੇ ਜਿਹੜੇ ਫਾਰਮੂਲੇ ਮੈਂ ਦੱਸਦਾ ਹੁੰਦਾ, ਸਾਰੇ ਪ੍ਰੈਕਟੀਕਲੀ ਕਰੇ ਹੋਏ। ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।